ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦਾ ਸੰਗੀਤ ਵਿਸ਼ੇ ਦਾ ਟੌਪਿਕ ਹੈ ਹਾਰਮੋਨੀਅਮ, ਪਾਠ ਅੱਠਵਾਂ। ਹਾਰਮੋਨੀਅਮ ਸ਼ਬਦ ਦੀ ਉਤਪਤੀ ਗ੍ਰੀਕ ਸ਼ਬਦ ਹਾਰਮਨੀ ਨਾਲ ਹੋਈ ਹੈ, ਜਿਸ ਦਾ ਅਰਥ ਹੈ ਸੁਰ ਸੰਵਾਦੀ। ਇਸ ਸਾਜ਼ ਦੀ ਖੋਜ ਅਲੈਗਜ਼ੈਂਡਰ ਡਾਰਬਿਨ ਨੇ ਸੰਨ 1840 ਈਸਵੀ ਵਿੱਚ ਪਿਆਨੋ ਦੇ ਆਧਾਰ 'ਤੇ ਪੈਰਿਸ, ਫਰਾਂਸ ਵਿੱਚ ਕੀਤੀ। ਹਾਰਮੋਨੀਅਮ ਵਿਦੇਸ਼ੀ ਸਾਜ਼ ਹੁੰਦੇ ਹੋਏ ਵੀ ਅੱਜ ਕੱਲ੍ਹ ਭਾਰਤ ਵਿੱਚ ਇਸ ਦਾ ਪ੍ਰਚਾਰ ਇੰਨਾ ਜ਼ਿਆਦਾ ਹੋ ਗਿਆ ਹੈ ਕਿ ਇਸ ਨੂੰ ਭਾਰਤੀ ਸਾਜ਼ ਦੇ ਅਧੀਨ ਅਪਣਾ ਲਿਆ ਗਿਆ। ਹਾਰਮੋਨੀਅਮ ਇੱਕ ਹਰਮਨ ਪਿਆਰਾ ਸਾਜ਼ ਹੈ। ਹਲਕੇ ਫੁਲਕੇ ਸੰਗੀਤ ਦੇ ਲਈ ਇਹ ਬਹੁਤ ਹੀ ਲਾਭਦਾਇਕ ਹੈ। ਸ਼ਾਸਤਰੀ ਸੰਗੀਤ ਵਿੱਚ ਇਸ ਦਾ ਪ੍ਰਯੋਗ ਸੁਰ ਭਰਨ ਲਈ ਕੀਤਾ ਜਾਂਦਾ ਹੈ। ਸੋ ਹਾਰਮੋਨੀਅਮ ਨੂੰ ਜਨ ਸਾਧਨ ਜਨ ਸਧਾਰਨ ਦਾ ਸਾਜ਼ ਕਹਿਣਾ ਉਚਿਤ ਹੋਵੇਗਾ। ਅੰਤ ਵਿੱਚ ਅਸੀਂ ਇਹ ਕਹਾਂਗੇ, ਹਾਰਮੋਨੀਅਮ ਮੂਲ ਰੂਪ ਵਿੱਚ ਯੂਰੋਪੀਅਨ ਸਾਜ਼ ਹੋਣ ਕਰਕੇ ਵੀ ਭਾਰਤੀ ਸਾਜ਼ ਵਿੱਚ ਪੂਰਨ ਤੌਰ 'ਤੇ ਘੁਲ ਮਿਲ ਗਿਆ ਹੈ। ਅੰਗ ਵਰਣਨ। ਪਰਦਾ, ਇਸ ਨੂੰ ਚਾਬੀ ਵੀ ਕਹਿੰਦੇ ਹਨ। ਪਰਦਿਆਂ ਨੂੰ ਦਬਾਉਣ ਨਾਲ ਸੁਰ ਉਤਪੰਨ ਹੁੰਦਾ ਹੈ। ਧੌਂਕਣੀ, ਇਸ ਨੂੰ ਚਲਾਉਣ ਨਾਲ ਹਾਰਮੋਨੀਅਮ ਵਿੱਚ ਹਵਾ ਭਰਦੀ ਹੈ। ਇਹ ਹਾਰਮੋਨੀਅਮ ਦੇ ਪਿਛਲੇ ਭਾਗ 'ਤੇ ਲਗਾਈ ਜਾਂਦੀ ਹੈ। ਇਸ ਨੂੰ ਖੱਬੇ ਹੱਥ ਨਾਲ ਚਲਾਇਆ ਜਾਂਦਾ ਹੈ। ਰੀਡ, ਹਾਰਮੋਨੀਅਮ ਦੇ ਅੰਦਰ ਲੱਗੀਆਂ ਹੋਈਆਂ ਪਿੱਤਲ ਦੀਆਂ ਛੋਟੀਆਂ-ਛੋਟੀਆਂ ਰੀਡ ਕਹਾਉਂਦੀਆਂ ਹਨ। ਪਰਦਾ ਦਬਾਉਣ ਨਾਲ ਰੀਡ ਨੂੰ ਛੂਹ ਕੇ ਹਵਾ ਬਾਹਰ ਨਿਕਲਦੀ ਹੈ ਅਤੇ ਸੁਰ ਪੈਦਾ ਹੁੰਦਾ ਹੈ। ਰੀਡ ਬੋਰਡ, ਇਹ ਲੱਕੜ ਦੀ ਇੱਕ ਲੰਮੀ ਫੱਟੀ ਹੁੰਦੀ ਹੈ। ਇਸ 'ਤੇ ਰੀਡ ਲਗਾਏ ਜਾਂਦੇ ਹਨ। ਸਟਾਪਰ, ਹਾਰਮੋਨੀਅਮ ਦੇ ਅੱਗੇ ਲੱਗਿਆ ਹੋਇਆ ਖੁੰਟੀਆਂ ਨੂੰ ਸਟਾਪਰ ਕਹਿੰਦੇ ਹਨ। ਸਟਾਪਰ ਨੂੰ ਬਾਹਰ ਖਿੱਚ ਕੇ ਖੋਲ੍ਹਣ ਤੋਂ ਹਾਰਮੋਨੀਅਮ ਵਿੱਚੋਂ ਆਵਾਜ਼ ਨਿਕਲਦੀ ਹੈ। ਕਮਾਣੀ, ਪਰਦੇ ਦੇ ਪਿਛਲੇ ਪਾਸੇ ਕਮਾਣੀਆਂ ਲੱਗੀਆਂ ਹੋਈਆਂ ਹਨ। ਇਹ ਪਰਦੇ ਨੂੰ ਦਬਾ ਕੇ ਰੱਖਦੀਆਂ ਹਨ। ਪਰਦਾ ਉਂਗਲੀ ਨਾਲ ਦਬਾਉਣ 'ਤੇ ਰੀਡ ਦਾ ਛੇਕ ਖੁੱਲ੍ਹ ਜਾਂਦਾ ਹੈ ਅਤੇ ਸੁਰ ਨਿਕਲਦਾ ਹੈ। ਉਂਗਲੀ ਉਠਾ ਲੈਣ 'ਤੇ ਕਮਾਣੀ ਸਪਰਿੰਗ ਦਾ ਕੰਮ ਕਰਦੀ ਹੈ। ਪਰਦਾ ਆਪਣੀ ਜਗ੍ਹਾ ਵਾਪਸ ਆ ਜਾਂਦਾ ਹੈ ਅਤੇ ਰੀਡ ਦਾ ਛੇਦ ਦੁਬਾਰਾ ਬੰਦ ਹੋ ਜਾਂਦਾ ਹੈ। ਕਿਸ਼ਤੀ। ਰੀਡ ਬੋਰਡ ਦੇ ਹੇਠਾਂ ਇੱਕ ਤਖ਼ਤੀ ਹੁੰਦੀ ਹੈ। ਇਸ ਤਖ਼ਤੀ ਵਿੱਚ ਸਟਾਪਰ ਲੱਗੇ ਰਹਿੰਦੇ ਹਨ। ਸਟਾਪਰ ਬਾਹਰ ਖਿੱਚਣ ਤੋਂ ਧੌਂਕਣੀ ਦੀ ਹਵਾ ਕਿਸ਼ਤੀ ਵਿੱਚ ਆਉਣ ਲੱਗਦੀ ਹੈ। ਸਟਾਪਰ ਬੰਦ ਕਰ ਦੇਣ 'ਤੇ ਇਹ ਹਵਾ ਕਿਸ਼ਤੀ ਵਿੱਚੋਂ ਨਿਕਲਣੀ ਬੰਦ ਹੋ ਜਾਂਦੀ ਹੈ।